ਬਚੇ ਦੋ ਵਾਲੀ ਤੈਨੂੰ 17 ਦੀ ਕੋਈ ਦਿੰਦਾ ਨਹੀਂ। ਬਾਕੀ ਮੈਂ ਥੋੜ ਪੋੜ ਕਰੂੰ ਅਗਲੇ ਨਾਲ, ਠੀਕ ਹੈ ਗੱਲ? ਕਿਉਂ ਜੀ?
ਮਾਨਤਾਨ ਕਰਦਾ ਜੀ ਮਾੜਾ ਮੋਟਾ ਹੋਰ ਨਹੀਂ।
ਜੇ ਤੇਰੇ ਪਸੰਦ ਹੈ।
ਨਾ ਓਏ, ਕਰ ਲਓ ਮੈਂ ਲੈ ਲਾ।
ਹੈਂ? ਐ ਤਿੰਨੇ ਮਾਂ ਪੁੱਤ ਸਲਾਹ ਕਰ ਲੋ ਬਾਈ। ਪਸ਼ੂ ਨਹੀਂ ਹੈ ਜਾਂ ਮਿਲਣਾ। ਸੁਨੱਖੀ ਹੈ ਮੂਹਰੋਂ ਸਿੰਘ ਵੀਰੇ, ਕੰਨਾਂ ਦੀ, ਨੱਕ ਸਿੰਗ ਦੀ, ਚਿੱਟੀ ਅੱਖ ਦੀ ਸੁਨੱਖੀ ਹੈ।
ਹੈਂ? 12 ਬੂਰਾਂ ਦੀ।
ਠੋਰ ਲਾਨੇ, ਮੱਥਾ ਮਾਰ ਲਾਨੇ ਆ।
ਦੇਖ।
ਬਾਈ 12,000 ਕਹਿੰਦੇ ਨੇ।
ਆ ਲੈਤੀ ਹੈ ਰਾਜੂ ਸਾਹਿਬ ਲੱਗੇ ਜੇ ਬੱਚੇ ਦੀ ਗੱਲ।
ਨਾ ਬੱਚੇ ਦੀ ਕਸਮ ਨਾ ਖਾਈ।
ਨਾ ਰਹਿਣ ਦੇ ਵੀਰੇ ਫਿਰ।
ਐਂ ਕਿਹੜਾ ਵੀ ਬੱਕਰੀ ਬੱਚਿਆਂ ਦੀ ਕਸਮ ਖਾਣ ਵਾਸਤੇ ਆਉਂਦੇ ਆਪਾਂ।
ਲੈਤੀ ਹੈ ਕਿ ਕੋਈ ਗੱਲ ਨਹੀਂ, ਜਿਹੇ ਜਿਹਾ ਮਾਨਤਾਨ ਹੈਗਾ।
ਮਾਲ ਪਿੱਛੇ ਆਪਾਂ ਜਵਾਕਾਂ ਦੀ ਸਹੁੰ ਕਾਹਤੋਂ ਖਾਈਏ?
ਇਹ ਨਾ ਨਾ ਕੋਈ ਲੋੜ ਨਹੀਂ ਵੀਰੇ
ਨਾ ਨਾ, ਆਪਾਂ ਝੂਠੀ ਨਹੀਂ ਨਾ ਖਾਂਦੇ।
ਨਾ ਸੱਚੀ ਨਾ ਝੂਠੀ ਖਾਈਏ ਨਾ।
ਯਾਰ। ਹਾਂ, ਇਹਦਾ ਵੀਰੇ, ਇਹਦਾ ਬੱਚੇ ਨੂੰ ਪਹਿਲੀ ਵਾਰੀ ਰੱਖ ਕੇ ਦੇਖਣਾ, ਦੁੱਧ ਪਾ ਦੇ ਘਰੇ ਲੈਣੀ ਆ।
ਨਾ ਨਾ, ਚਲੋ ਉਹਦਾ ਵੱਖਰੀ ਗੱਲ ਹੈ। 100-200 ਮਾਨਤਾਨ ਕਰਦਾ ਜੀ। ਸੂਏ ਦਾ ਰਾਜੂ ਦੱਸ ਦੂ ਤੁਹਾਨੂੰ ਜੀ ਕਹਿੰਦੇ ਐ ਨਹੀਂ ਗੱਲ।
ਤੀਏ ਸੂਏ ਹੋਣੀ ਬਾਈ। ਮੁੱਠੀ ਦਾਣੇ ਪਾਇਆ ਕਰੋਗੇ ਜੌਂ ਜੂ ਲਾ ਕੇ ਮੁੱਠੀ ਕਾ, ਜਿੰਨੇ ਕ ਪਚ ਜਾਣਾ।
ਇਹਦਾ ਜਵਾਕ ਨੂੰ ਲੈ ਕੇ।
ਬਾਕੀ ਬਰਸੀਨ ਪੁਰਸੂਨ ਦੇਕਾਂ ਡੂਕਾਂ
ਨਾ ਨਾ, ਲੈ ਹੁਣ ਸਾਡੇ ਨੇ ਇਹਦੇ ਮੂਹਰੇ ਉਹਦੀ ਬੋਲੀ ਧਰੀ ਆ, ਲਿਆ ਕੇ ਰੱਖ।
ਸੰਨੀ ਖਾਲ ਵਾਲੀ ਸਰੋਂ ਦੀ ਹੈ ਬਾਈ।
ਇਹ ਹੁਣ ਦੇਖ ਲੂ ਬਈ, ਕੋਈ ਨਹੀਂ।
ਹੈਲੋ। या का कान, ओ बाबा, ये कान बहुत बड़ा है। <laughs> हैं? ये देखो बाबा, हैं? ये बच्चा है, दांत में पहले ब्यांत में है, 6 दांत है। हैं? ਇਹਦਾ ਤਕੜੀ ਨਾਲ ਪੰਗਾ ਲੈਣਗੇ। ਹਾਂ ਹਾਂ, ਇਹ ਵੀ ਪੱਕਾ ਹੀ ਰਹਿਣਗੇ, ਹਟਦੇ ਨਹੀਂ।
ਨਾ ਬਹੁਤ ਕੀ ਲੈ ਆਈ
ਤੇ ਅੰਦਰ
ਯਾਰ ਇਹਨਾਂ ਦਾ 500 ਪਾਵਾ 1000 ਰੁਪਏ।
ਨਾ। ਆ
ਆਈ ਲੈ ਨੂਰ ਨੂੰ।
ਆਪਾਂ ਕਹੀ ਤੂੰ ਵੇਖ ਸੇ ਦੇ ਹੱਥੋਂ ਲੈ
ਤੇ ਚਾਚਾ ਰੋਂਦੇ ਨੇ 500 ਰੁਪਏ ਲੈਣਾ।
ਓਏ ਉਰਾਂ ਤਾਂ ਹੋ ਜਾ।
ਨਾ ਬਲੇ ਹਾਂ ਲੈ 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 ਬਸਰ ਦੇ
ਉਹ ਭੱਜ ਗਏ ਯਾਰ, ਹੁਣ ਮੈਂ ਕਰਾਂ ਕੀ ਯਾਰ?
ਨਾ ਜਾਣ ਤੇ ਕੋਈ ਗੱਲ ਨਹੀਂ ਵੀਰੇ।
ਚਲੋ ਕਹਿੰਦਾ ਬੱਕਰਾ ਕਹਿੰਦਾ ਯਾਰ।
ਓ ਕਿੰਨੇ ਦੀ ਕਹਿੰਦਾ ਤੂੰ?
ਮੈਂ 3000 ਮੰਗ ਲਿਆ, 500 ਦਿੰਦਾ ਨਾਲ ਕੋ ਦੇ ਲੈ ਲੇਲੀ ਨਾਲ ਦੱਸ ਦੇ ਬਾਈ।
ਮੈਂ 1000 ਰੁਪਏ ਕਹਿੰਦਾ ਯਾਰ।
ਓਰੇ ਆ ਬਾਈ, ਓ ਲੈ ਲਿਆ ਕਰ।
ਹਾਂ ਦੀ ਬਾਈ ਇਹ
1000 ਰੁਪਏ ਕਹਾ ਮੈਂ ਯਾਰ।
ਤੋਂ ਬਾਅਦ ਸਹੀ ਕੋਈ ਨਾ।
ਇੱਕ ਕਦੇ ਵੀ ਦਰ ਸੰਭਲ ਤੁਸੀਂ ਉਸ ਨੂੰ ਕਾਂ ਕਰੇ।
ਤੂੰ ਕਿਹੜੀ ਦਿੰਨਾ?
ਮੈਂ ਦਿੰਨਾ ਲੇਲੀ ਇਹਨੂੰ।
ਹਾਂ
ਮੈਂ ਲੈਣਾ ਬੱਕਰੀ।
ਹਾਂ,
ਮੈਂ 3000 ਮੰਗ ਲਿਆ, ਮੈਨੂੰ 500 ਦਿੰਦਾ ਨਾਲ ਦੱਸ।
ਉਹਨੇ 1000 ਕਹਤਾ ਸ਼ਰੀਕ ਨੇ।
ਅਸਲੀ ਕਿ 1000 ਕਹਿੰਦਾ
ਮੈਂ 1000 ਰੁਪਇਆ,
ਵੀ ਆ 3.5 ਮਹੀਨਿਆਂ ਦੀ।
ਵੀਰੇ ਲੇਲੀ ਵੀ ਦੇਖ ਬਣਨ ਵਾਲੀ ਹੈ, ਚੀਜ਼ ਹੈ ਲੇਲੀ ਵੀ ਪੁਰਾਣੀ
ਮੈਂ 1000 ਰੁਪਇਆ ਕਿਹਾ ਯਾਰ। ਉਹ ਫੜਾ ਆਪਣਾ 1000 ਯਾਰ।
ਵਿੱਚ ਤਾਂ ਨਹੀਂ ਹੈਗਾ ਕੁਛ।
ਜਮਨਾਪੁਰੀ ਹੈ।
200 ਰੁਪਏ ਦੇ।
ਉਹ 1000 ਕੱਢ, ਉਹ ਮੇਰੀ ਹੋ ਜੂਗਾ।
ਲੈ ਦੱਸ।
ਉਹ 200 ਮੇਰੀ ਹੋ ਜੂ।
ਉਹ ਮੈਂ ਨਹੀਂ ਪਿਓ ਹੀ ਹੋਏ ਆ ਫੜ 200 ਲੈ ਮੈਂ ਉਹ ਭਾਈ ਰਹਿਣ ਦੇ ਸੀ
ਜੇ ਮੰਨਦੇ ਤੇਰੇ ਵੀ ਨਹੀਂ ਮੰਨਦੇ ਤਾਂ 700 ਦਾ ਮੈਂ 3000 ਮੰਗਦਾ।
ਉਹ 1000 ਫੜਾ ਕੇ ਕੱਢ ਗਿਆ, ਉਹ ਸਾਡੇ ਮਾਰ ਰਹਿ ਗਿਆ ਹੁਣ,
ਨਾ ਨਾ, 3000 ਮੰਗਿਆ ਸੀ, ਤਿੰਨੇ ਲਵਾਂਗੇ।
ਉਹ ਮਾਰ ਰਹਿ ਗਿਆ ਹੁਣ। ਲੈ
ਜਾਣਦੇ ਜਾਣਦੇ ਆ ਵੇਖੀ ਵੀ ਜਿਹੜੇ ਹਾਂਸੀਆਂ ਥੋੜਾ ਵੀ ਗਾਹਕ ਕੀ ਕੋਈ ਨਹੀਂ
ਇਹ ਨਹੀਂ ਮੰਨਦੇ
ਪਿੱਛੋਂ ਤੋਂ ਚੋਰੀ ਕਰਨਗੇ ਯਾਰ, ਉਹ ਤੋਂ ਚੋਰੀ ਕਰਨਗੇ।
ਹੈ। ਤੇਰਾ 200 ਦੁਖਦਾ ਇਹਨਾਂ ਦੇ ਵੀ ਮਿੱਠੂ ਨਾ ਲੈ ਜੇ 200। ਚੱਲ ਅਗਲੇ ਦੀ ਮਰਜ਼ੀ, ਆਪਾਂ ਨੂੰ ਕੀ ਲੈਣਾ, ਕੁਛ ਕਰਨਾ।
ਹਾਂ ਹਾਂ, ਨਾ ਨਾ, ਠੀਕ ਦੇਖ ਉਹ ਵਾਟ ਕਰੇ।
ਮੇਰੇ ਮੈਂ ਮੰਗਿਆ 3000, ਮੇਰੀ ਗੱਲ ਸੁਣਦਾ
ਹੈ ਅਰੇ ਬਾਬਾ ਰੋਜ਼ ਮੁੰਡੇ ਨਾਲ ਮਾਰਾ ਮਾਰਾ ਪਹਿਲਾਂ
ਕਿੰਨਾ ਨਾ ਇੰਨੇ ਚ ਨਹੀਂ ਕਰਦਾ।
ਕਿੰਨਾ?
ਉਹ ਨੂੰ ਮੰਗਣ ਦਾ ਉਹਨੂੰ ਮਾਰਦਾ ਨਹੀਂ।
900 ਹੈ, 900 ਨੇ ਹੁਣ ਗੱਲ ਨੂੰ ਬਣਦਾ ਨਹੀਂ ਬਣਦਾ, ਮੈਨੂੰ ਪਤਾ ਨਹੀਂ ਬਣਦਾ।
900 ਨਹੀਂ, ਨਾ ਨਾ, ਉਹ ਤੂੰ ਦੋ ਤੱਕਰ ਵੀ ਝਾਕਣਾ ਰੱਖੀ। ਨਹੀਂ ਨਹੀਂ ਨਹੀਂ, ਮੇਰੇ ਤਾਂ ਸੁਣ,
ਨਹੀਂ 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 ਬਣਦਾ, ਮੈਨੂੰ ਪਤਾ ਕੋਈ ਗੱਲ ਨਹੀਂ ਬਣਦਾ।
ਛੱਡ ਛੱਡ ਨਾ, ਮੇਰੀ ਗੱਲ
ਨਹੀਂ ਬਣਦੇ,
ਲੈ
ਮੰਨਦਾ ਮੰਨਦਾ
ਦੇਣੀ ਨਹੀਂ, ਨਾ ਨਾ ਨਾ,
ਨਹੀਂ ਬਾਈ ਬਣ ਕੇ ਨਹੀਂ ਮੰਨਦਾ ਹੁਣ।
ਮੰਨਦਾ ਉਹ ਮੰਨਦਾ
ਦੇਣੀ ਨਹੀਂ, ਦੇਣੀ ਨਾ, ਦੇਣੀ
ਨਹੀਂ ਬਾਈ ਬਣ ਕੇ
ਉਹ
ਨਾ ਨਾ, 100 ਨਹੀਂ ਲੈਣਾ ਸੀ।
ਨਹੀਂ। ਨਾ 100 200 ਵਾਲੀ ਗੱਲ ਨਹੀਂ ਹੈਗੀ।
ਉਹ ਮੰਨ ਲੈ ਜਰਾ ਸਦੀਕ, ਮੇਰੀ ਤਾਂ ਸੁਣ ਲੈ, 3000 ਮੰਗਿਆ।
100 ਗੱਲ ਤਾਂ ਸੁਣ ਲਾ।
ਹਾਂ, ਆਹ 100 ਯਾਰ।
ਨਾ ਨਾ, 100 ਵਾਲੀ ਕਿੰਨੀ ਗੱਲ ਹੈ ਯਾਰ, ਨਹੀਂ ਬਣਦਾ ਸਦੀਕ ਯਾਰ।
ਨਾ, ਇਹ ਨਹੀਂ, ਨਹੀਂ ਨਹੀਂ ਨਾ, ਮੈਨੂੰ ਪਤਾ ਨਹੀਂ, ਰਹਿਣ ਦੇ।
ਲੇਡੀ ਦਾ ਦੇਖ ਲੈ ਕਿਹੋ ਜੀ ਹੈ, ਲੁੱਗੇ ਉੱਪਰ ਦੀ ਲੈਣੀ ਹੈ। ਉਹ ਠੀਕ ਆ।
ਮੇਰੀ ਅਸਲ ਇਹ ਭੈੜੀ ਹੋ ਗਿਆ ਯਾਰ, ਅਸੀਂ ਗੱਲਾਂ ਕੀ ਹੁੰਦੀ ਯਾਰ, ਬੰਦਾ ਵਿਚਾਰਾ ਹੋ ਗਿਆ ਵੀ।
ਉਹ ਉਹਨੂੰ ਝਟਕੇ ਵੀ ਨਹੀਂ ਲੈਂਦੇ ਹਜੀ ਨੂੰ।
ਲੈ ਦੇਖ ਤਾਂ ਸਹੀ, ਬੱਕਰੀ ਦੁੱਧ ਨਹੀਂ ਦਿੱਤੀ ਯਾਰ।
ਅੱਛਾ ਲੈਂਦੇ ਯਾਰ, ਲੈ
ਨਾ ਨਾ, ਕੋਈ ਨਾ, ਲਈ
ਦੇਸੀ ਹੈ ਯਾਰ।
ਉਹ ਦੇਖੀ ਤੁਸੀਂ ਬੜੇ ਬੜੇ ਮੋਣੇ ਯਾਰ।
ਜਾਵੇ ਆਪਾਂ ਕੀ
ਤੁਸੀਂ ਵੀ ਦੇਸੀ ਹੋ।
ਖੜ ਜਾ, ਉਹਦੇ ਨਾਲ ਲੱਗਦੀ ਯਾਰ।
ਸੌ ਉੱਥੇ ਹੀ ਫੜਾਉ।
ਹੋਰ
ਲੈ ਕਰ, ਤੂੰ ਹਜ਼ਾਰੇ ਦੇ ਦੀ ਲੈ, 6000 ਦੀ ਸੱਬੋ ਨੂੰ ਕਿਹੜਾ ਹਿਸਾਬ ਬਸ ਫੇਰ।
ਮੈਂ ਨਹੀਂ, ਮੈਨੂੰ ਤਾਂ ਲੈ ਜਾ, ਮੈਂ ਤਾਂ ਲੈਂਦੇ ਨਹੀਂ ਹੈਗੇ।
ਹਾਂ, ਉਹੀ ਗੱਲ, ਮੈਨੂੰ ਪਤਾ ਚੱਲਦੀ ਨਹੀਂ ਲੈਣ ਵਾਲਾ ਹੁੰਦਾ।
ਨਾ ਕਈ ਵਾਰੀ ਹੁੰਦਾ ਲੈਣ ਵਾਲਾ 6000 ਵੀ ਮੈਥੋਂ ਦਾ ਸਾਡੇ ਤੋਂ ਲੈ ਲੈ ਕੇ ਬਾਅਦ ਜੋ ਅੱਗੇ ਵਾਰ ਲੈਣ ਵਾਲਾ ਵੀ ਹੁੰਦਾ।
ਹਾਂ,
ਉਹਨਾਂ ਦੀ ਬੱਕਰੀ ਹੈ ਤੇਰੀ ਲੈ ਲਈ, ਲੈ ਲੈ ਨਾ ਲੈ, ਚੱਲ ਵੀ ਚੱਲ ਚੱਲ ਬਾਬਾ।
ਹੁਣ ਨਹੀਂ ਬਣਦਾ ਇਹਨਾਂ ਦਾ।
ਅਜੇ ਗਾਹ ਗਾਹ ਨਹੀਂ ਹੈਗਾ ਬੁੱਕਾ ਬੱਕਰਾ।
ਜੌਲੀਆਂ
ਇਹ ਕਿੱਥੇ ਹੋ ਗਿਆ?
ਆਹ ਕਲਰ ਕੋਟ ਲਵੇ ਹੈ।
ਕੀ ਮੰਗਿਆ ਪਹਿਲਾਂ?
45,000।
ਤੂੰ ਵੀ ਲਾ ਕੁਛ ਮਿੱਠੂ,
ਮੈਂ ਵੀ ਤਾਂ ਫਿਰ ਗਾਹ ਹੀ ਨਹੀਂ ਗਿਆ, ਮੈਂ ਵਿਚਾਰਾ ਕੱਚਾ ਪੱਕਾ ਕਰੀ ਜਾਂਦਾ ਕੋਈ ਫਾਇਦਾ ਨਹੀਂ। ਫਾਇਦਾ ਕੀ ਆ ਲਾ ਕੱਢ ਜੂ ਯਾਰ।
ਕੋਈ ਹੋਰ ਲੈ ਲੂ ਵਪਾਰੀ। ਉਹ ਬਾਗੜੀ ਜਾ ਲੈਂਦਾ ਸੀ ਪਹਿਲਾਂ ਨੂੰ। ਗੱਲ ਕਰ ਬਜਾ ਦੀ ਜੇ ਵੇਚਣੀ ਹੈ। 6000 ਰੁਪਿਆ ਤੈਨੂੰ ਕੱਚਾ ਮੁੱਲ ਨਹੀਂ ਲਾਉਂਦੇ, ਦੇ ਦੇ। ਹੈਂ, ਇਹ ਵੀ ਬੰਦਾ ਕਹਿੰਦਾ ਇਹ ਤੋਂ ਉੱਤੇ ਮੈਂ ਲੈਣੀ ਹੈ। ਮੈਂ ਇੱਕ ਚ ਤੈਨੂੰ ਚਾਰ ਨਹੀਂ ਕਿਹਾ, ਤਿੰਨ ਨਹੀਂ ਕਿਹਾ।
ਦੇ ਦੇ। ਸਹੀ ਹੈ ਮੁੱਲ। ਹੋਰ ਕਿੰਨੇ?
ਤੈਨੂੰ ਕਹਿ ਦਿੱਤਾ 11,000।
6000, 6.5, 7। ਆ ਚਲੀਏ, ਕੋਈ ਗੱਲ ਨਹੀਂ, ਮੁੱਲ ਲਾ ਕੇ ਜਾਊਂ ਮੈਂ, ਕੱਚਾ ਕੰਮ ਨਹੀਂ ਕਰਕੇ ਜਾਂਦਾ। ਹਾਂ।
ਅੱਛਾ, ਮੈਂ ਰੌਲਾ ਪੀ ਜੂ। ਇਹ ਬੰਦਾ ਮੇਰੀ ਗੱਲ ਮੰਨਦਾ ਹੈਗਾ। ਕੀ ਹੋ ਗਿਆ? ਪੈਸੇ ਛੱਡ ਲਈ, ਕਿਤੇ ਗਲ ਪਾ ਦੇ ਕਿਸੇ ਦੇ।
ਕਿਉਂ ਬਾਤ?
ਇਹਦੇ ਨਾਲ ਹੀ ਕਰ ਲਈ।
ਉਹ ਸੱਪੇ ਹੀ ਸੱਪੇ ਆ ਯਾਰ, ਕਿ ਭਾਵੇਂ ਸੌਦਾ ਹੀ ਹੋ ਜੂ।
ਨਾ ਨਾ, ਤੁਸੀਂ ਤੇ ਸਿਆਣੇ ਦਾ ਕਹਿਣਾ ਮੰਨ।
ਹੁਣ ਜ਼ਹਿਰ ਦੋਨੋਂ ਨੂੰ ਇੱਕ ਨੂੰ ਤਾਂ ਚੜੂਗੀ।
ਲਾ ਕੜਾ ਠੋਲੂ।
ਦੱਸ ਦੇ ਲੈਣ ਦੇਣ ਵਾਲੀ ਗੱਲ।
ਨਾ 6,500 ਰੁਪਏ ਦੇ ਦੇ ਯਾਰ।
6.5 ਤੂੰ 6.5 ਦਾ ਮਿੱਠੂ ਦਾ ਯਾਰ।
ਜੇ ਤੂੰ ਕਹਿੰਦਾ 6.5 ਦਾ ਚਾਚਾ ਲੈ ਜਾ, ਤੈਨੂੰ ਦੱਸ ਜੇ ਜਵਾਬ ਦਿੱਤਾ ਅੱਗੇ।
ਲੈ ਤਾਂ ਐਂ ਕਹਿੰਦਾ ਯਾਰ, ਕੀ ਕਰਾਂ ਯਾਰ।
ਤੇਰਾ ਅੱਗੇ ਮੈਂ ਕਿਹਾ ਤੇਰਾ ਮਾਨ ਰੱਖਿਆ ਮੈਂ ਇੱਕ।
ਠੀਕ ਹੈ, ਬਿਆਨ ਨਾ ਫੜ ਲਿਆ ਤੂੰ, ਤੇਰੀ ਗੱਲ ਮੰਨਦਾ।
ਓਏ ਮੈਂ ਹਾਂ ਕਰਕੇ ਜਦੋਂ ਜਵਾਨ ਜੋ ਹੋ ਜਾਣਾ।
ਹਾਂ ਜੀ ਹਾਂ, ਸਿਆਣਾ ਬਿਆਨਾ।
ਹਾਂ, ਜਦ ਤੇਰੀ ਜ਼ਬਾਨ ਹੋ ਗਈ, ਮੈਂ ਕਿਹਾ ਯਾਰ ਭੱਜਣਾ ਨਹੀਂ ਅੱਗੇ ਵੀ, ਤੂੰ ਚੱਲ ਆਪਣਾ ਮਾਲ ਵੇਚ।
ਸੁਣ,
ਕਿਵੇਂ ਕਰੀਏ ਹੁਣ? ਕਿਵੇਂ ਕਰਾਂ? ਇਹਦਾ 9 ਦਾ 8 ਦਾ ਕਹਿੰਦਾ ਯਾਰ।
ਤੈਨੂੰ 6 6 ਦੱਸਿਆ ਮੈਂ ਤੈਨੂੰ, ਦੱਸ ਦੇ।
ਇਹ 8000 ਦਾ ਮੈਂ ਕਹਿੰਦਾ ਉਹ।
ਤੂੰ ਦੱਸ ਦੇ, ਬਿਆਨਾ ਫੜ ਲਈ।
ਲੈ ਫੜ ਓਏ।
ਹਾਂ ਜੀ।
ਇਹਦਾ ਭੱਜੀ ਜੂ ਯਾਰ, ਛੱਡ ਕੇ ਮਨਾ ਤੇ 7000 ਦਾ ਦਿੱਤਾ ਯਾਰ।
ਲੈ ਜਾ।
ਲੈ ਯਾਰ, 7000 ਦਾ, 7000 ਦਾ।
ਕਿੰਨੇ? 7000।
ਉਹਦੇ ਫੜਾ ਪੈਸੇ।
60,000 ਦਾ।
60 ਦਾ ਕਾਹਨੂੰ ਇਹਨੂੰ ਮੇਰੇ ਹੱਥ ਭਜਾਈ ਕੋਈ ਜਾਂਦੇ ਹੋ।
7000 ਲੈ ਲੈ।
ਉਹ ਪੈਸੇ ਲਿਆ, ਆ ਜਾ।
ਲੈ।
ਆ ਲੈ।
ਅੱਜ ਤਾਂ ਤੋਲਣਾ ਕਦੋਂ ਸੇਤ ਲਈ ਹੈ।
ਆ ਮੋੜ।
ਲੈ ਲੈ, 7000 ਦੇ ਦੇ, उनका पसंद आएगा।
60,000, 60,000।
60,000, 60,000 का हो गया।
ਉਹ ਯਾਰ ਬੱਚੇ
ये लिया कहाँ मिलता है इतना? है लगी होगा।
ਹੁਣ ਨਾ ਰੌਲਾ ਪਊ ਪੈਸਿਆਂ ਪਿੱਛੇ। ਇਹ ਮੈਂ ਕਿਹਾ
और कहाँ?
ਇਹ ਤੂੰ ਹੀ ਕੱਢਣਾ।
ਨਹੀਂ, ਇਹ ਸੌ ਸੌ ਸਾਰੇ ਕੱਢਣਗੇ, ਫਿਰ ਲੜਨਗੇ ਵੀ ਮੈਂ ਰੱਖੂ, ਮੈਂ ਰੱਖੂ।
ਰੋਟੀ ਖਾ ਲਾ ਜਾ ਕੇ ਦਵਾਂ।
ਨਾ।
ਤੇ ਪਹਿਲਾਂ ਆਂਡੇ ਕੋ ਲਿਆ ਪਿਆ ਆ ਸਾਲਾ ਡੱਕ ਲੈਂਦਾ।
ਬਸ ਵੀ ਆ ਲੈ ਓਏ, ਮੈਂ ਕਿਹਾ ਹੁਣ।